ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਜਿਵੇਂ ਅੱਜਕੱਲ ਛੋਟੇ ਬੱਚਿਆਂ ਨੂੰ ਆਦਤ ਪੈ ਗਈ ਹੈ ਕਿ ਉਹ ਸਕਰੀਨ ਦੇ ਨਾਲ ਹੀ ਖਾਣਾ ਖਾਂਦੇ ਨੇ।
ਜੇ ਬੱਚਾ ਨਸ਼ਾ ਮੰਗੇਗਾ, ਕੀ ਤੁਸੀਂ ਨਸ਼ਾ ਦੇ ਦੋਗੇ? ਤਾਂ ਇਹ ਮੋਬਾਈਲ ਇੱਕ ਐਜ਼ ਅ ਨਸ਼ਾ ਬੱਚੇ ਨੂੰ ਲੱਗ ਰਿਹਾ। ਉਹ ਇੱਕ ਟਾਈਮ ਖਾਣਾ ਨਹੀਂ ਖਾਏਗਾ, ਦੋ ਟਾਈਮ ਨਹੀਂ ਖਾਏਗਾ, ਜਦ ਉਹਨੂੰ ਭੁੱਖ ਲੱਗੇਗੀ ਤਦ ਆਪੇ ਮੰਗੇਗਾ। ਟੀਵੀ ਬੰਦ ਕਰ ਦੇ, ਫੋਨ ਬੰਦ ਕਰ ਦੇ, ਫੋਨ ਰੱਖ ਦੇ, ਕਦੇ ਬੱਚਾ ਨਹੀਂ ਸੁਣੇਗਾ ਤੁਹਾਨੂੰ। ਉਹਦੇ ਕੋਲ ਬੈਠੋ, ਕੀ ਦੇਖ ਰਹੇ ਹੋ ਬੇਟਾ? ਵਾਹ, ਕੀ ਬਾਤ ਹੈ, ਇਹ ਤਾਂ ਬੜੀ ਵਧੀਆ ਚੀਜ਼ ਆ। ਟੀਵੀ ਕੀ ਦਿੰਦਾ? ਫਨ, ਕਿਉਂਕਿ ਉਹਦੇ ਉਹਦਾ ਇਮੋਸ਼ਨ ਅਟੈਚ ਨੇ। ਫਿਰ ਇਮੋਸ਼ਨ ਕੀ ਬਣਦੇ ਨੇ? ਬਲੀਫ। ਬਲੀਫ ਤੋਂ ਬਾਅਦ ਫਿਰ ਉਹ ਐਡਿਕਸ਼ਨ ਬਣਦੀ ਆ, ਜੋ ਕਿ ਪੇਰੈਂਟਸ ਅੱਜ ਰੋਲ ਮਾਡਲ ਬਣਨ ਬੱਚਿਆਂ ਦੇ। ਅਸੀਂ ਖੁਦ ਸ਼ਾਰਟਸ ਦੇਖਾਂਗੇ, ਅਸੀਂ ਖੁਦ ਫੋਨ ਦੇਖਾਂਗੇ ਤੇ ਬੱਚੇ ਵੀ ਉਹੀ ਚੀਜ਼ ਦੇਖਣਗੇ।
ਹਰਜੀਤ ਜੀ, ਜਿਵੇਂ ਅੱਜਕੱਲ ਛੋਟੇ ਬੱਚਿਆਂ ਨੂੰ ਆਦਤ ਪੈ ਗਈ ਹੈ ਕਿ ਉਹ ਸਕਰੀਨ ਦੇ ਨਾਲ ਹੀ ਖਾਣਾ ਖਾਂਦੇ ਨੇ, ਮਤਲਬ ਅੱਗੇ ਕੋਈ ਨਾ ਕੋਈ ਕਾਰਟੂਨ ਚੱਲ ਰਹੀ ਹੁੰਦੀ ਹੈ, ਨਾਲ ਨਾਲ ਮੰਮਾ ਉਹ ਮੂੰਹ ਖੋਲਦਾ ਰਹਿੰਦਾ ਤੇ ਮੰਮੀ ਉਹਨੂੰ ਫਟਾਫਟ ਰੋਟੀ ਖਿਲਾ ਦਿੰਦੀ ਹੈ। ਇਹਦੀ ਵੀ ਕੋਈ ਤਰੀਕਾ ਹੈ ਕਿ ਇਸ ਪ੍ਰੋਬਲਮ ਤੋਂ ਇੱਕ ਤਰੀਕੇ ਦੇ ਨਾਲ ਇੱਕ ਸੋਲੂਸ਼ਨ ਮਿਲ ਜਾਏ ਪੇਰੈਂਟਸ ਨੂੰ, ਮਦਰਸ ਨੂੰ ਇਹਦਾ ਇੱਕ ਸੋਲੂਸ਼ਨ ਮਿਲ ਜਾਏ ਫਟਾਫਟ?
ਬਿਲਕੁਲ ਨਵਨੀਤ ਜੀ, ਬੜੇ ਸੋਲੂਸ਼ਨ ਨੇ।
ਹੂੰ
ਅਸੀਂ ਬਹੁਤ ਕੁਝ ਅਸੀਂ ਕਰ ਸਕਦੇ ਕਿ ਬੱਚਿਆਂ ਦਾ ਅੱਜ ਜ਼ਿਆਦਾਤਰ ਪੇਰੈਂਟਸ ਦੀ ਇਹ ਪ੍ਰੋਬਲਮ ਆ ਕਿ ਬੱਚੇ ਮੋਬਾਈਲ ਦੇਖਦੇ ਨੇ, ਛੋਟੇ ਵੀ ਔਰ ਵੱਡੇ ਵੀ, ਤੇ ਅਸੀਂ ਆਪ ਵੀ ਵੱਡੇ ਵੀ, ਪੇਰੈਂਟਸ ਵੀ ਦੇਖਦੇ ਨੇ।
ਹੂੰ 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 ਪੇਰੈਂਟਸ ਖੁਦ ਵੀ ਕਰਦੇ ਨੇ ਜੀ।
ਸਾਰਿਆਂ ਲਈ ਸਾਰਿਆਂ ਲਈ ਸੋਲੂਸ਼ਨ ਅਸੀਂ ਇੱਥੇ ਕੱਢਾਂਗੇ।
ਜੀ ਜੀ।
ਸਭ ਤੋਂ ਪਹਿਲਾਂ ਅਸੀਂ ਛੋਟੇ ਬੱਚੇ ਦੀ ਗੱਲ ਕਰਦੇ ਹਾਂ ਕਿ ਛੋਟਾ ਬੱਚਾ ਜਦੋਂ ਮੋਬਾਈਲ ਦੇਖਦਾ ਆ ਹਨਾ, ਤਾਂ ਕੀ ਉਹ ਬੱਚਾ ਜਿਹੜਾ ਮੋਬਾਈਲ ਦੇਖੇ ਤੋਂ ਬਿਨਾਂ ਖਾਣਾ ਨਹੀਂ ਖਾ ਰਿਹਾ?
ਹੂੰ
ਸਾਨੂੰ ਪਤਾ ਹੈ ਕਿ ਉਹਨੇ ਖਾਣਾ ਨਹੀਂ ਖਾਣਾ, ਪਰ ਬੱਚਾ ਭੁੱਖਾ ਵੀ ਨਹੀਂ ਰਹਿ ਸਕਦਾ।
ਹੂੰ ਹੂੰ ਹੂੰ
ਜੇ ਮੈਂ ਇੱਥੇ ਕਵਾਂਗੀ, ਜੇ ਬੱਚਾ ਨਸ਼ਾ ਮੰਗੇਗਾ, ਕੀ ਤੁਸੀਂ ਨਸ਼ਾ ਦੇ ਦੋਗੇ?
ਬਿਲਕੁਲ ਵੀ ਨਹੀਂ।
ਨਹੀਂ ਦੇਵਾਂਗੇ ਨਾ, ਠੀਕ ਹੈ।
ਨਹੀਂ।
ਤਾਂ ਇਹ ਮੋਬਾਈਲ ਇੱਕ ਐਜ਼ ਅ ਨਸ਼ਾ ਬੱਚੇ ਨੂੰ ਲੱਗ ਰਿਹਾ। ਉਹ ਇੱਕ ਟਾਈਮ ਖਾਣਾ ਨਹੀਂ ਖਾਏਗਾ, ਦੋ ਟਾਈਮ ਨਹੀਂ ਖਾਏਗਾ, ਜਦ ਉਹਨੂੰ ਭੁੱਖ ਲੱਗੇਗੀ ਤਦ ਆਪੇ ਮੰਗੇਗਾ। ਸੋ ਸਾਨੂੰ ਉਸ ਤੋਂ ਅਵੋਇਡ, ਫੋਨ ਨਹੀਂ ਦੇਣਾ।
ਫੋਨ ਨਹੀਂ ਦੇਣਾ ਉਹਨੂੰ।
ਪਰ ਇੱਕ ਇੱਥੇ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਫੋਨ ਉਹਦੇ ਹੱਥ ਚੋਂ ਨਹੀਂ ਖੋਹਣਾ।
ਹੂੰ ਹੂੰ
ਅਸੀਂ ਇਹਨੂੰ ਲੱਗੇਗਾ ਸਮਾਂ ਇਸ ਚੀਜ਼ ਨੂੰ ਕਿ ਅਸੀਂ ਹੱਥ ਚੋਂ ਨਹੀਂ ਖੋਹਣਾ। ਮੈਂ ਛੋਟੇ ਹੁੰਦਿਆਂ ਤੋਂ ਬੱਚਿਆਂ ਤੋਂ ਇਹ ਚੀਜ਼ ਸਿੱਖੀ ਹੋਈ ਸੀ ਕਿ ਬੱਚੇ ਦੇ ਹੱਥ ਚੋਂ ਫੋਨ ਨਾ ਖੋਵੋ, ਕਿਉਂਕਿ ਜਦੋਂ ਉਹਦੇ ਹੱਥ ਚੋਂ ਖੋਹੋਗੇ ਤਾਂ ਚਿੜੇਗਾ, ਉਹ ਗੁੱਸਾ ਆਏਗਾ ਉਹਨੂੰ। ਤੁਸੀਂ ਉਹਨੂੰ ਵਿਲਿੰਗ ਕਰੋ ਕਿ ਬੇਟਾ ਟਾਈਮ ਹੋ ਗਿਆ, ਤੇਰਾ ਅੱਧਾ ਘੰਟਾ ਹੋ ਗਿਆ, ਤੇਰੇ ਪੰਦਰਾਂ ਮਿੰਟ ਹੋ ਗਏ ਨੇ, ਠੀਕ ਹੈ, ਤੂੰ ਫੋਨ ਵਾਪਸ ਦੇ ਦੇ।
ਹੂੰ ਹੂੰ ਹੂੰ
ਦੋ ਵਾਰ ਕਹੋ, ਤਿੰਨ ਵਾਰ ਕਹੋ, ਫਿਰ ਉਹਦੇ ਕੋਲ ਬੈਠੋ।
ਹੂੰ
ਉਹਦੇ ਕੋਲ ਬੈਠ ਕੇ ਉਹਦੇ ਇੱਕ ਹੱਥ ਤੇ ਜਾਂ ਉਹਦੇ ਪੈਰ ਦੇ ਉੱਪਰ ਇਸ ਤਰ੍ਹਾਂ ਅਸੀਂ ਉਹਨੂੰ ਪਲੋਸਣਾ ਸ਼ੁਰੂ ਕਰ ਦਈਏ, ਵਾਹ ਕੀ ਦੇਖ ਰਿਹਾ ਤੂੰ?
ਹੂੰ
ਇਹ ਤਾਂ ਬੜਾ ਹੀ ਸੋਹਣਾ। ਇਹ ਵੱਡਿਆਂ ਲਈ ਵੀ ਹੈ, ਵੱਡਾ ਬੱਚਾ ਫੋਨ ਨਹੀਂ ਛੱਡ ਰਿਹਾ, ਉਹਦੇ ਲਈ ਵੀ ਇਹ ਟ੍ਰਿਕ ਕੰਮ ਆਏਗਾ, ਇਹ ਟੈਕਨੀਕ ਕੰਮ ਆਏਗੀ ਕਿ ਬੱਚਾ ਜਾਂ ਟੀਵੀ ਦੇਖ ਰਿਹਾ ਜਾਂ ਫੋਨ ਦੇਖ ਰਿਹਾ, ਸਕਰੀਨ ਨਾਲ ਟੱਚ ਹੈ ਬੱਚਾ, ਤਾਂ ਉਹਦੇ ਕੋਲ ਬੈਠ ਜਾਓ।
ਹੂੰ। ਇਹੀ ਟੈਕਨੀਕ ਹੈ। ਹੂੰ। ਹੂੰ।
ਜਦੋਂ ਤੁਸੀਂ ਦੂਰੋਂ ਬੈਠੇ ਹਨ, ਟੀਵੀ ਬੰਦ ਕਰ ਦੇ, ਫੋਨ ਬੰਦ ਕਰ ਦੇ, ਫੋਨ ਰੱਖ ਦੇ, ਕਦੇ ਬੱਚਾ ਨਹੀਂ ਸੁਣੇਗਾ ਤੁਹਾਨੂੰ, ਕਦੇ ਨਹੀਂ ਸੁਣੇ। ਬੱਚੇ ਦੇ ਕੋਲ ਆਓ, ਉਹਦੇ ਕੋਲ ਬੈਠੋ, ਕੀ ਦੇਖ ਰਹੇ ਹੋ ਬੇਟਾ? ਵਾਹ, ਕੀ ਬਾਤ ਹੈ, ਇਹ ਤਾਂ ਬੜੀ ਵਧੀਆ ਚੀਜ਼ ਆ।
ਹੂੰ।
ਫਿਰ ਹੌਲੀ ਹੌਲੀ ਉਹਦੇ ਹੱਥ ਪਲੋਸਣਾ ਸ਼ੁਰੂ ਕਰੋ ਜਾਂ ਉਹਦੇ ਪੈਰ ਤੇ ਕੁਝ ਕਰਨਾ ਸ਼ੁਰੂ ਕਰੋ, ਠੀਕ ਆ।
ਹੂੰ। ਹੂੰ।
ਫਿਰ ਉਹਨੂੰ ਥੋੜਾ ਜਿਹਾ ਪਿਆਰ ਕਰੋ, ਬੇਟਾ ਹੁਣ ਕਾਫੀ ਟਾਈਮ ਹੋ ਗਿਆ ਹਨਾ।
ਹੂੰ।
ਜਦੋਂ ਤੁਸੀਂ ਬੱਚੇ ਨੂੰ ਇਮੋਸ਼ ਉਹਦੇ ਇਮੋਸ਼ਨ 'ਚ ਜਾਓਗੇ ਨਾ, ਪਤਾ ਕੀ ਮੋਬਾਈਲ ਕੀ ਆ, ਮੋਬਾਈਲ ਟੀਵੀ ਕੀ ਦਿੰਦਾ?
ਹੂੰ।
ਫਨ, ਕਿਉਂਕਿ ਉਹਦੇ ਉਹਦਾ ਇਮੋਸ਼ਨ ਅਟੈਚ ਨੇ।
ਹੂੰ। ਹੂੰ।
ਫਿਰ ਇਮੋਸ਼ਨ ਕੀ ਬਣਦੇ ਨੇ? ਬਲੀਫ, ਬਲੀਫ, ਬਲੀਫ ਤੋਂ ਬਾਅਦ ਫਿਰ ਉਹ ਐਡਿਕਸ਼ਨ ਬਣਦੀ ਆ।
ਐਡਿਕਸ਼ਨ ਬਣ ਜਾਂਦੇ ਨੇ, ਹਾਂ, ਬਾਅਦ ਬਿਲੀਵ ਬਣ ਜਾਂਦੇ ਨੇ। ਓ, step by step process ਹੈ।
step by ਅਸੀਂ ਬੱਚੇ ਦੇ ਇਮੋਸ਼ਨ 'ਚ ਬੈਠੀਏ, ਉਹਦੇ ਨਾਲ ਇਮੋਸ਼ਨਲੀ ਅਟੈਚ ਹੋਈਏ।
ਹੂੰ।
ਜਦੋਂ ਅਸੀਂ ਇਮੋਸ਼ਨਲੀ ਅਟੈਚ ਹੋ ਜਾਵਾਂਗੇ ਬੱਚੇ ਦੇ ਨਾਲ, ਤਾਂ ਉਹਦਾ ਮੋਬਾਈਲ ਦੇ ਨਾਲ ਉਹ ਧਿਆਨ ਹਟ ਕੇ, ਪੇਰੈਂਟਸ ਉਹਦਾ ਧਿਆਨ ਡਿਵਰਟ ਕਰਤਾ ਨਾ ਤੁਸੀਂ, ਜਦ ਤੁਸੀਂ ਨੇ ਇਮੋਸ਼ਨ ਉਹਦੇ ਇਮੋਸ਼ਨ ਉਹਨੂੰ ਟੱਚ ਕੀਤਾ, ਉਹਨੂੰ ਫੀਲਿੰਗਸ ਦੇ ਨਾਲ ਟੱਚ ਕੀਤਾ, ਪਿਆਰ ਦੇ ਨਾਲ, ਅਸ ਉਹਨੂੰ ਬ੍ਰੇਕ ਦਿੱਤਾ।
ਹੂੰ। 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 ਉਹਨੂੰ ਇੱਕ ਬ੍ਰੇਕ ਦਿੱਤਾ ਉਸ ਸਮੇਂ, ਇਮੋਸ਼ਨਲੀ ਇੱਕ ਤਰੀਕੇ ਦੇ ਨਾਲ ਪਿਆਰ ਕਰਕੇ ਬ੍ਰੇਕ ਮਿਲ ਗਿਆ ਉਹਨੂੰ।
ਬਿਲਕੁਲ ਜੀ।
ਵੰਡਰਫੁਲ।
ਸੋ ਤੀਸਰੀ ਕੈਟਾਗਰੀ, ਤੀਸਰਾ ਇੱਕ ਲਾਅ ਹੈਗਾ ਆ ਕਿ ਜਿਹੜਾ ਅਸੀਂ ਘਰ ਦੇ ਵਿੱਚ ਉਹਨੂੰ ਯੂਜ਼ ਕਰ ਸਕਦੇ ਬੜੇ, ਜਿਹੜਾ ਟਾਈਮ ਆ, ਇੱਕ ਟਾਈਮ ਬਾਉਂਡਰੀ ਆ ਬੱਚੇ ਦੀ, ਟਾਈਮ ਬਾਉਂਡਰੀ ਸੈੱਟ ਕਰੋ ਕਿ ਬੱਚੇ ਨੂੰ ਘਰ ਇੱਕ ਘੰਟੇ ਦੇ ਲਈ ਮੋਬਾਈਲ ਮਿਲੇਗਾ ਜਾਂ ਅੱਧੇ ਘੰਟੇ ਲਈ ਮੋਬਾਈਲ ਮਿਲੇਗਾ।
ਹਾਂਜੀ। ਜੀ। ਹੂੰ।
ਉਹਦਾ ਟਾਈਮ ਫਿਕਸ ਕਰ, ਟਾਈਮ ਡਿਊਰੇਸ਼ਨ ਫਿਕਸ ਕਰ ਦਿਓ।
ਮਤਲਬ ਉਹਦਾ ਟਾਈਮ ਡਿਊਰੇਸ਼ਨ ਫਿਕਸ ਕਰ ਦੇਣਾ ਚਾਹੀਦਾ ਬੱਚੇ ਨੂੰ।
ਉਹਦੇ ਵਿੱਚ ਉਹਨੂੰ ਜਦੋਂ ਮਤਲਬ ਬੱਚਾ ਸਕੂਲੋਂ ਆ ਰਿਹਾ, ਅਗਰ ਉਹ ਪਸੰਦ ਕਰਦਾ ਕਿ ਸਕੂਲੋਂ ਆਇਆ ਤਾਂ ਮੈਂ ਹੋਮਵਰਕ ਨਹੀਂ ਕਰਨਾ, ਤਾਂ ਉਹਨੂੰ ਪੰਦਰਾਂ ਮਿੰਟ ਲਈ ਸਕਰੀਨ ਦੇ ਦਿਓ ਕਿ ਤੈਨੂੰ ਫੁੱਲ ਡੇ ਤੇਰਾ ਇੱਕ ਦਿਨ ਦੇ ਵਿੱਚ ਇੱਕ ਘੰਟੇ ਦੀ ਸਕਰੀਨਿੰਗ ਆ, ਤਾਂ ਤੈਨੂੰ ਪੰਦਰਾਂ ਮਿੰਟ ਵੀਹ ਮਿੰਟ ਹੁਣ ਮਿਲੇਗੀ।
ਹੂੰ। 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 ਹੂੰ।
ਫਿਰ ਉਸ ਤੋਂ ਪੰਜ ਮਿੰਟ ਪਹਿਲੇ ਉਹਨੂੰ ਅਗਾਹ ਕਰ ਦਿਓ ਕਿ ਬੇਟਾ ਤੇਰਾ ਟਾਈਮ ਹੋ ਗਿਆ, ਠੀਕ ਹੈ। ਫਿਰ ਉਹਦੇ ਕੋਲ ਬੈਠੋ ਜਾ ਕੇ, ਉਹ ਵਾਲਾ ਫਿਰ ਸੋਲੂਸ਼ਨ।
ਹੂੰ। ਹੂੰ।
ਅਗਰ ਨਹੀਂ ਸੁਣ ਰਿਹਾ ਬੱਚਾ ਤਾਂ ਉਹਦੇ ਕੋਲ ਬੈਠ ਕੇ ਉਹਨੂੰ ਇਮੋਸ਼ਨਲੀ ਟੱਚ ਕਰੋ ਉਹਨੂੰ, ਠੀਕ ਹੈ।
Time touch. Right.
ਤਾਂ ਹੌਲੀ ਹੌਲੀ ਉਹ ਬੱਚਾ ਤੁਹਾਡੀ ਗੱਲ ਮੰਨਣੀ ਸ਼ੁਰੂ ਕਰੇਗਾ।
ਹੂੰ।
ਮੇਰੇ ਬੱਚੇ ਵੀ ਕਈ ਵਾਰ ਹੁਣ ਵੀ ਕਰਦੇ ਨੇ, ਜ਼ਿਆਦਾ ਟਾਈਮ ਦੇਖਦੇ ਨੇ, ਤਾਂ ਮੈਂ ਸਿਰਫ ਇਹੀ ਰੂਲ ਅਪਣਾਉਂਦੀ ਹਾਂ, ਮੈਂ ਕਦੇ ਦੂਰੋਂ ਬੈਠ ਕੇ ਚਲਾਈ ਨਹੀਂ।
ਹੂੰ। ਹੂੰ। ਕੀ ਤੁਹਾਡਾ ਇਹ ਰੂਲ ਜਿਹੜਾ ਤੁਸੀਂ ਆਪਣੇ ਬੱਚਿਆਂ ਤੇ ਆਪ ਅਪਲਾਈ ਕਰਦੇ ਹੋ, ਕੰਮ ਕਰਦਾ ਹੈ?
ਬਿਲਕੁਲ ਜੀ। ਤੁਸੀਂ ਮੇਰੇ ਬੱਚਿਆਂ ਨੇ ਕਦੇ, ਮੈਂ ਬਹੁਤ ਸਾਰੇ ਪਰਿਵਾਰਾਂ 'ਚ ਦੇਖਿਆ ਕਿ ਫੋਨ ਆਇਆ ਤੇ ਬੱਚੇ ਨੇ ਫੋਨ ਕੱਟਤਾ। ਮੇਰੇ ਬੱਚੇ ਕਦੇ ਫੋਨ ਨਹੀਂ ਕੱਟਣਗੇ।
ਹੂੰ।
ਕਿਸੇ ਦਾ ਫੋਨ ਆਇਆ, ਮੈਨੂੰ ਪਹਿਲਾਂ ਫੜਾ ਦੇਣਗੇ, ਮੰਮਾ ਫੋਨ ਆ ਰਿਹਾ, ਠੀਕ ਆ।
ਹੂੰ।
ਆਪਣੀ ਵਿੱਚ ਗੇਮ ਬੰਦ ਕਰਕੇ ਫੋਨ ਦਿਖਾ ਦੇਣਗੇ।
ਹੂੰ।
ਔਰ ਟਾਈਮ ਬਾਉਂਡਰੀ ਆ, ਸਭ ਦਾ ਟਾਈਮ ਆ, ਛੋਟੇ ਬੱਚੇ ਦਾ ਇੱਕ ਘੰਟਾ, ਬੱਚੇ ਵੱਡੇ ਬੱਚੇ ਦਾ ਵੀ ਇੱਕ ਘੰਟਾ। ਹਾਲਾਂਕਿ ਉਹ ਦੋ ਘੰਟੇ ਦੇਖ ਸਕਦਾ, ਪਰ ਉਹਦਾ ਇੱਕ ਘੰਟਾ ਹੀ ਰੱਖਿਆ ਹੋਇਆ ਮੈਂ।
ਹੂੰ। ਹੂੰ।
ਛੋਟੇ ਬੇਟੇ ਦਾ ਉਹਨੂੰ ਪੂਰਾ ਕਿ ਪੰਦਰਾਂ ਪੰਦਰਾਂ ਮਿੰਟ ਦੇ ਸਲੋਟ, ਵੀਹ ਵੀਹ ਮਿੰਟ ਸਲੋਟ ਦਿਓ। ਫਿਰ ਆਪਣੀ ਮੈਂ ਕਹਿੰਦੀ ਜਿੱਥੇ ਤੇਰੀ ਚੀਜ਼ ਇਹਨੂੰ ਇੱਥੇ ਰੋਕਦਾ, ਦੁਬਾਰਾ ਫਿਰ ਪੰਦਰਾਂ ਮਿੰਟਾਂ ਬਾਅਦ ਸ਼ੁਰੂ ਕਰ ਲਈ, ਤੈਨੂੰ ਫੋਨ ਮਿਲ ਜਾਏਗਾ, ਫੋਨ ਮਿਲੇ, ਟਾਈਮ ਬਾਉਂਡੇਸ਼ਨ ਦੇ ਵਿੱਚ ਰਹੇਗਾ।
ਫੋਨ ਮਿਲੇਗਾ ਲੇਕਿਨ ਟਾਈਮ ਬਾਉਂਡੇਸ਼ਨ ਨਾਲ ਮਿਲੇਗਾ।
ਫਿਰ ਦੂਸਰਾ ਹੈ ਕਿ ਸਭ ਤੋਂ ਵੱਡੀ ਚੀਜ਼ ਹੈ ਕਿ ਰੋਲ ਮਾਡਲ, ਜੋ ਕਿ ਪੇਰੈਂਟਸ ਅੱਜ ਰੋਲ ਮਾਡਲ ਬਣਨ ਬੱਚਿਆਂ ਦੇ ਸਕਰੀਨ ਐਡਿਕਸ਼ਨ ਵਾਸਤੇ।
ਹੂੰ। ਹੂੰ। ਹੂੰ।
ਅਸੀਂ ਖੁਦ ਸ਼ਾਰਟਸ ਦੇਖਾਂਗੇ, ਅਸੀਂ ਖੁਦ ਫੋਨ ਦੇਖਾਂਗੇ, ਤੇ ਬੱਚੇ ਵੀ ਉਹੀ ਚੀਜ਼ ਦੇਖਣਗੇ।